ਤਾਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਇਹ ਪਹਿਲਾਂ ਫੈਕਟਰੀ ਇਸ ਲਈ ਲੱਗੀ ਸੀ ਕਿ ਜੋ ਫੈਕਟਰੀ ਜੋ ਕਿਸਾਨਾਂ ਦੀ ਜੋ ਰਹਿੰਦ ਖੂੰਹਦ ਆ ਜਾਂ ਪਰਾਲੀ ਆ ਉਸ ਦਾ ਨਿਪਟਾਰਾ ਹੋਵੇਗਾ, ਪ੍ਰਦੂਸ਼ਣ ਤੋਂ ਬਚਾਅ ਹੋਵੇਗਾ, ਤੇ ਅੱਜ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਇਸ ਦੇ ਵਿੱਚੋਂ ਬਦਬੂ ਆਉਂਦੀ ਆ, ਸਾਹ ਵੀ ਨਹੀਂ ਲੈ ਹੁੰਦਾ।
ਜਿਹੜਾ ਇਹਦਾ ਰਿਜ਼ਲਟ ਸਾਹਮਣੇ ਆਇਆ ਹੈ, ਜਿਹੜੀ ਚਲੀ ਹੈ ਇਹ, ਜਿਹੜਾ ਉਹਦਾ ਰਿਜ਼ਲਟ ਸਾਹਮਣੇ ਆਇਆ, ਇਹਦਾ ਤਿੰਨ ਤਰ੍ਹਾਂ ਦਾ ਪ੍ਰਦੂਸ਼ਣ ਹੋ ਰਿਹਾ ਹੈ। ਹਵਾ ਦੇ ਵਿੱਚ ਪ੍ਰਦੂਸ਼ਣ ਹੈ, ਜਿਹਦੇ ਨਾਲ ਅਲਰਜੀ ਹੋ ਰਹੀ ਹੈ, ਜਿਹਦੇ ਨਾਲ ਦੱਸ ਰਹੇ ਨੇ ਇੱਥੇ ਜਿਹੜਾ ਸਕੂਲ ਹੈ ਨੇੜੇ ਕਈ ਬੱਚੇ ਬੇਹੋਸ਼ ਹੋ ਜਾਂਦੇ ਨੇ, ਜਿਹੜੀ ਅੰਦਰ ਜਨਾਨੀਆਂ ਕੰਮ ਕਰਦੀਆਂ ਨੇ ਉਹ ਰੋਟੀ ਵੀ ਨਹੀਂ ਖਾ ਸਕਦੀਆਂ, ਮਤਲਬ ਇੰਨਾ ਉਹਨਾਂ ਦਾ ਹਾਲ ਹੈ। ਇੱਕ ਜਿਹੜਾ ਇਹਦੇ ਵਿੱਚੋਂ ਮਟੀਰੀਅਲ ਕੱਢ ਰਹੇ ਨੇ ਤੇ ਉਹ ਉਹਦੇ 'ਚ ਜਿਹੜਾ ਹੈ ਉਹਨੂੰ ਖੇਤਾਂ ਜਿੱਥੇ ਸੱਟਦੇ ਨੇ, ਇਹ ਕਹਿ ਕੇ ਸੱਟਦੇ ਨੇ ਵੀ ਇਹ ਖੁਰਾਕ ਹੈ ਖੇਤ ਦੀ, ਪਰ ਉਹਦੇ 'ਚ ਫਸਲ ਹੀ ਨਹੀਂ ਹੁੰਦੀ। ਤੇ ਇਹਨਾਂ ਦੇ ਨਾਲ ਜਿਹੜਾ ਹੈ ਇੱਥੇ ਜਿਹੜੀ ਬਦਬੂ ਮਾਰਦੀ ਹੈ, ਇੱਥੇ ਜਿਹੜਾ ਅੰਦਰੋਂ ਇਹਦੇ ਮਟੀਰੀਅਲ ਕੱਢ ਕੇ ਖੇਤਾਂ 'ਚ ਸੱਟਦੇ ਨੇ, ਉਹਦੇ ਨਾਲ ਇਹ ਚੀਜ਼ਾਂ ਇਹਨਾਂ ਨੇ ਪਹਿਲਾਂ ਨਹੀਂ ਦੱਸੀਆਂ, ਗੁੰਮਰਾਹ ਕੀਤਾ। ਜਿਹੜੀ ਮਿਲ ਵਾਲੇ ਦੀ ਮਿਲੀ ਭਗਤ ਹੁੰਦੀ ਹੈ ਲੈਬੋਰਟਰੀਆਂ ਨਾਲ, ਅਫਸਰਾਂ ਨਾਲ ਵੀ ਮਿਲੀ ਭਗਤ ਹੁੰਦੀ ਹੈ। ਹਰ ਚੀਜ਼ ਦੀ ਜਾਂਚ ਦੇ ਵਿੱਚ ਸਾਡੇ ਬੰਦੇ ਸ਼ਾਮਲ ਹੋਣਗੇ। ਜੇ ਇਹ ਮਾਪਦੰਡਾਂ ਤੋਂ ਬਾਹਰ ਜਾ ਕੇ ਕੁਛ ਗਲਤ ਮਟੀਰੀਅਲ ਪਾ ਰਹੇ ਹੈ ਤੇ ਇਹਨਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਤੇ ਜੇ ਉਹ ਠੀਕ ਹੋ ਕੇ ਚੱਲ ਸਕਦੀ ਹੈ, ਉਹਦੇ ਨਾਲ ਕੋਈ ਪ੍ਰਦੂਸ਼ਣ ਨਹੀਂ ਹੁੰਦਾ, ਤੇ ਫਿਰ ਉਹ ਕਮੇਟੀ ਇੱਥੋਂ ਦੀ ਗੱਲ ਕਰ ਲੇਗੀ।
ਪਹਿਲਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੀਰੇ ਦੇ ਵਿੱਚ ਜੋ ਫੈਕਟਰੀ ਲੱਗੀ ਸੀ ਉਹ ਪਾਣੀ ਪ੍ਰਦੂਸ਼ਣ ਕਰਦੀ ਸੀ, ਬੰਦ ਕਰਵਾਈ ਗਈ, ਤੇ ਅੱਜ ਆਹ ਫੈਕਟਰੀ ਇਹ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਉਸੇ ਤਰੀਕੇ ਧਰਤੀ ਹੇਠਲਾ ਪਾਣੀ ਪ੍ਰਦੂਸ਼ਿਤ ਕਰ ਰਹੀ ਆ। 48 ਦਿਨ ਬੈਠਿਆਂ ਨੂੰ ਹੋ ਗਏ, ਕਿ ਲੱਗਦਾ ਕਾਰਵਾਈ ਕਿਉਂ ਨਹੀਂ ਹੋ ਰਹੀ?
ਦੇਖੋ, ਕਾਰਵਾਈ ਤੇ ਜਿਹੜੀ ਹੈ ਉੱਥੇ ਕਿਹੜਾ ਸੌਖੀ ਹੋ ਗਈ ਜੀ, ਕਾਰਵਾਈ ਤੇ ਇਸੇ ਤਰ੍ਹਾਂ ਹੁੰਦੀ ਹੈ। ਜਿਹੜਾ ਦਿੱਲੀ ਆਪਾਂ ਬੈਠੇ ਸੀ ਕਿਹੜਾ ਸੌਖੀ ਹੋ ਗਈ ਜੀ, ਪਰ ਇਹਦੇ ਨਾਲ ਨੁਕਸਾਨ ਕਿਹਦਾ ਹੋ ਰਿਹਾ? ਇਹਦੇ ਨਾਲ ਨੁਕਸਾਨ ਤਾਂ ਫੈਕਟਰੀ ਦਾ ਹੀ ਹੋ ਰਿਹਾ। ਜੇ 48 ਦਿਨ ਹੋ ਗਏ ਤੇ ਬੰਦ ਹੈ, ਤੇ ਅੱਗੇ ਕਿਹੜਾ ਚੱਲ ਜਾਣੀ ਹੈ, ਅੱਗੇ ਵੀ ਬੰਦ ਹੀ ਰਹਿਣੀ ਹੈ।
ਤਾਂ ਤੁਹਾਡੀ ਜਥੇਬੰਦੀ ਭਾਰਤੀ ਕਿਸਾਨ ਚੜੂਨੀ ਜਥੇ ਦੇ ਵੱਲੋਂ ਕੀ ਐਲਾਨ ਕੀਤਾ ਜਾਂਦਾ ਕਿ ਜੇਕਰ ਇਸ ਤਰ੍ਹਾਂ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਕੋਈ ਧਰਨਾ ਪ੍ਰਦਰਸ਼ਨ ਸੜਕਾਂ ਤੇ ਉਤਰਿਆ ਪਵੇ?
ਕੋਈ ਕਬਜ਼ਾ ਨਹੀਂ ਕਰਦੇ ਕਿਤੇ ਜਾ ਕੇ, ਅਗਵਾਈ ਇੱਥੋਂ ਦੀ ਕਮੇਟੀ ਕਰੇਗੀ। ਸਾਡੀ ਜਿਹੜੀ ਲੋੜ ਪਏਗੀ ਪੰਜਾਬ ਦੀ ਸਾਡੀ ਟੀਮ ਉਹ ਆਏਗੀ, ਸਾਡੀ ਲੋੜ ਪਏਗੀ ਅਸੀਂ ਵੀ ਆ ਕੇ ਨਾਲ।
ਲੁਧਿਆਣਾ ਜ਼ਿਲ੍ਹੇ ਦੇ ਪਿੰਡ ਘੁੰਗਰਾਲੀ ਦੇ ਵਿੱਚ ਕੁਝ ਸਮਾਂ ਪਹਿਲਾਂ ਇੱਕ ਗੈਸ ਫੈਕਟਰੀ ਲੱਗਦੀ ਹੈ, ਜਿਸ ਦੇ ਵਿਰੋਧ ਦੇ ਵਿੱਚ ਉਸ ਪਿੰਡ ਦੁਆਰਾ ਧਰਨਾ ਲਗਾਇਆ ਜਾਂਦਾ, ਜਿਸ ਨੂੰ ਅੱਜ 47 ਤੋਂ 48 ਦਿਨ ਹੋ ਚੁੱਕੇ ਨੇ। ਇਹਨਾਂ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਸ ਫੈਕਟਰੀ ਦੇ ਵਿੱਚੋਂ ਜੋ ਗੰਦੀ ਬਦਬੂ ਆਉਂਦੀ ਹੈ, ਜਿਸ ਦੇ ਵਿੱਚ ਸਾਹ ਲੈਣ ਦੇ ਵਿੱਚ ਪਰੇਸ਼ਾਨੀ ਹੋ ਜਾਂਦੀ ਆ, ਜਾਂ ਕੁਝ ਲੋਕ ਨੇ ਜੋ ਉਹ ਬੇਹੋਸ਼ ਵੀ ਹੋ ਜਾਂਦੇ ਨੇ। ਤਾਂ ਅੱਜ ਇਸ ਸੰਘਰਸ਼ ਦੇ ਵਿੱਚ, ਧਰਨੇ ਦੇ ਵਿੱਚ ਹਿੱਸਾ ਪਾਉਣ ਦੇ ਲਈ ਹਰਿਆਣੇ ਤੋਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਆਗੂ ਗੁਰਨਾਮ ਸਿੰਘ ਚੜੂਨੀ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਚੜੂਨੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਤਾਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਇਹ ਪਹਿਲਾਂ ਫੈਕਟਰੀ ਇਸ ਲਈ ਲੱਗੀ ਸੀ ਕਿ ਜੋ ਫੈਕਟਰੀ ਜੋ ਕਿਸਾਨਾਂ ਦੀ ਜੋ ਰਹਿੰਦ ਖੂੰਹਦ ਆ ਜਾਂ ਪਰਾਲੀ ਆ, ਉਸ ਦਾ ਨਿਪਟਾਰਾ ਹੋਵੇਗਾ, ਪ੍ਰਦੂਸ਼ਣ ਤੋਂ ਬਚਾਅ ਹੋਵੇਗਾ, ਤੇ ਅੱਜ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਇਸ ਦੇ ਵਿੱਚੋਂ ਬਦਬੂ ਆਉਂਦੀ ਆ, ਸਾਹ ਵੀ ਨਹੀਂ ਲੈ ਹੁੰਦਾ।
ਦੇਖੋ, ਜਿਹੜਾ ਫੈਕਟਰੀ ਲਾਈ ਗਈ ਹੈ, ਹੋਰ ਵੀ ਕਈ ਜਗ੍ਹਾ ਲਾ ਰਹੇ ਨੇ। ਇਹ ਕਹਿ ਰਹੇ ਨੇ ਵੀ ਜਿਹੜਾ ਖੇਤੀ ਦਾ ਰਾ ਮਟੀਰੀਅਲ ਹੈ, ਉਹਦੀ ਵੇਸਟੇਜ ਨਾਲ ਆਪਾਂ ਜਿਹੜਾ ਹੈ ਉਹ ਗੈਸ ਬਣਾਵਾਂਗੇ ਜਾਂ ਐਥਨੋਲ ਬਣਾਉਣ ਦੀ ਵੀ ਗੱਲ ਕਰ ਰਹੇ ਨੇ, ਕਈ ਕਈ ਜਗ੍ਹਾ ਤੇ ਕੋਲਾ ਬਣਾਉਣ ਦੀ ਵੀ ਗੱਲ ਕਰ ਰਹੇ ਨੇ। ਪਰ ਜਿਹੜਾ ਇਹਦਾ ਰਿਜ਼ਲਟ ਸਾਹਮਣੇ ਆਇਆ ਹੈ, ਜਿਹੜੀ ਚਲੀ ਹੈ ਜੀ, ਜਿਹੜਾ ਉਹਦਾ ਰਿਜ਼ਲਟ ਸਾਹਮਣੇ ਆਇਆ, ਇਹਦਾ ਤਿੰਨ ਤਰ੍ਹਾਂ ਦਾ ਪ੍ਰਦੂਸ਼ਣ ਹੋ ਰਿਹਾ ਹੈ। ਹਵਾ ਦੇ ਵਿੱਚ ਪ੍ਰਦੂਸ਼ਣ ਹੈ, ਜਿਹਦੇ ਨਾਲ ਅਲਰਜੀ ਹੋ ਰਹੀ ਹੈ, ਜਿਹਦੇ ਨਾਲ ਦੱਸ ਰਹੇ ਨੇ ਇੱਥੇ ਜਿਹੜਾ ਸਕੂਲ ਹੈ ਨੇੜੇ ਕਈ ਬੱਚੇ ਬੇਹੋਸ਼ ਹੋ ਜਾਂਦੇ ਨੇ, ਜਿਹੜੀ ਅੰਦਰ ਜਨਾਨੀਆਂ ਕੰਮ ਕਰਦੀਆਂ ਨੇ ਉਹ ਰੋਟੀ ਵੀ ਨਹੀਂ ਖਾ ਸਕਦੀਆਂ, ਮਤਲਬ ਇੰਨਾ ਉਹਨਾਂ ਦਾ ਹਾਲ ਬੁਰਾ ਹੈ। ਤੇ ਇੱਕ ਤੇ ਹਵਾ ਦਾ ਪ੍ਰਦੂਸ਼ਣ ਹੈ, ਇੱਕ ਜਿਹੜਾ ਇਹਦੇ ਚੋਂ ਮਟੀਰੀਅਲ ਕੱਢ ਰਹੇ ਨੇ ਤੇ ਉਹਦੇ 'ਚ ਜਿਹੜਾ ਹੈ ਉਹਨੂੰ ਖੇਤਾਂ ਜਿੱਥੇ ਸੱਟਦੇ ਨੇ, ਇਹ ਕਹਿ ਕੇ ਸੱਟਦੇ ਨੇ ਵੀ ਇਹ ਖੁਰਾਕ ਹੈ ਖੇਤ ਦੀ, ਪਰ ਉਹਦੇ 'ਚ ਫਸਲ ਹੀ ਨਹੀਂ ਹੁੰਦੀ, ਜ਼ਮੀਨ ਉਹਦੇ ਨਾਲ ਖਰਾਬ ਹੋ ਜਾਂਦੀ। ਤੇ ਤੀਜਾ ਜਿਹੜਾ ਹੈ ਉਹ ਪਾਣੀ ਦਾ ਪ੍ਰਦੂਸ਼ਣ ਹੈ। ਮਤਲਬ ਇੱਥੇ ਇਹ ਸ਼ਿਕਾਇਤ ਆ ਰਹੀ ਹੈ ਵੀ ਜ਼ਮੀਨ 'ਚ ਪਾਣੀ ਪਹੁੰਚਾ ਰਹੇ ਨੇ, ਉਹ ਤੇ ਦੇਖਣ ਤੋਂ ਬਾਅਦ ਪਤਾ ਚੱਲੇਗਾ, ਪਰ ਪਾਣੀ ਜਿਹੜਾ ਹੈ ਉਹ ਦਾ ਜਿਹੜਾ ਪ੍ਰਦੂਸ਼ਣ ਹੈ ਉਹ ਦੱਸ ਰਹੇ ਨੇ ਵੀ ਇਹਦੇ ਨਾਲ ਜਿਹੜਾ ਹੋ ਰਿਹਾ। ਇਹ ਪ੍ਰਦੂਸ਼ਣ ਨੇ ਤੇ ਇਹਨਾਂ ਦੇ ਨਾਲ ਜਿਹੜਾ ਹੈ ਇੱਥੇ ਜਿਹੜੀ ਬਦਬੂ ਮਾਰਦੀ ਹੈ, ਇੱਥੇ ਜਿਹੜਾ ਅੰਦਰੋਂ ਇਹਦੇ ਮਟੀਰੀਅਲ ਕੱਢ ਕੇ ਖੇਤਾਂ 'ਚ ਸੱਟਦੇ ਨੇ, ਉਹਦੇ ਨਾਲ ਇਹ ਚੀਜ਼ਾਂ ਇਹਨਾਂ ਨੇ ਪਹਿਲਾਂ ਨਹੀਂ ਦੱਸੀਆਂ, ਗੁੰਮਰਾਹ ਕੀਤਾ ਹੈ। ਤੇ ਲੋਕ ਤੇ ਇਸ ਖੁਸ਼ੀ ਦੇ ਵਿੱਚ ਸੀ ਕਿ ਲੱਗੇਗੀ, ਰੋਜ਼ਗਾਰ ਵੀ ਮਿਲੇਗਾ, ਸਾਡਾ ਰਾ ਮਟੀਰੀਅਲ ਵੀ ਵਿਕੇਗਾ, ਪਰ ਉਹਦਾ ਉਲਟਾ ਹੋ ਗਿਆ। ਤੇ ਇਸ ਕਰਕੇ ਇਹ ਇੱਥੇ ਬੈਠੇ ਹੋਏ ਨੇ ਤੇ 1.75 ਮਹੀਨੇ ਦੇ ਕਰੀਬ ਕਰੀਬ ਹੋ ਗਏ ਨੇ, ਪਰ ਅਜੇ ਸਰਕਾਰ ਜਿਹੜੀ ਹੈ, ਜਿਹੜੀ ਉਹਨਾਂ ਨੂੰ ਸੁਣਨੀ ਚਾਹੀਦੀ ਸੀ, ਉਹ ਅਜੇ ਨਹੀਂ ਸੁਣ ਰਹੀ। ਤੇ ਸਾਨੂੰ ਵੀ ਅੱਜ ਇਹਨਾਂ ਨੇ ਬੁਲਾਇਆ ਹੈ, ਅਸੀਂ ਵੀ ਤੁਹਾਡੇ ਮਾਧਿਅਮ ਤੋਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚੇਤਾਵਨੀ ਦੇ ਰਹੇ ਹਾਂ ਵੀ ਅੱਜ ਕਮੇਟੀ ਬਣਾਓ, ਇਹਦੀ ਹਰ ਚੀਜ਼ ਟੈਸਟ ਕਰਾਓ। ਜਿਹੜੀ ਕਿਸਾਨ ਨੇ ਉਹ ਆਪਣੀ ਲੈਬੋਰਟਰੀ 'ਚ ਟੈਸਟ ਕਰਾਉਣਗੇ, ਕਿਤੇ ਇਹ ਨਾ ਹੋਏ ਕਿ ਵੀ ਜਿਹੜੀ ਮਿਲ ਵਾਲੇ ਦੀ ਮਿਲੀ ਭਗਤ ਹੁੰਦੀ ਹੈ ਲੈਬੋਰਟਰੀਆਂ ਨਾਲ, ਅਫਸਰਾਂ ਨਾਲ ਵੀ ਮਿਲੀ ਭਗਤ ਹੁੰਦੀ ਹੈ। ਹਰ ਚੀਜ਼ ਦੀ ਜਾਂਚ ਦੇ ਵਿੱਚ ਸਾਡੇ ਬੰਦੇ ਸ਼ਾਮਲ ਹੋਣਗੇ, ਠੀਕ ਹੈ। ਜੇ ਇਹ ਮਾਪਦੰਡਾਂ ਤੋਂ ਬਾਹਰ ਜਾ ਕੇ ਕੁਝ ਗਲਤ ਮਟੀਰੀਅਲ ਪਾ ਰਹੇ ਹੈ ਤੇ ਇਹਨਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਤੇ ਜੇ ਉਹ ਠੀਕ ਹੋ ਕੇ ਚੱਲ ਸਕਦੀ ਹੈ, ਉਹਦੇ ਨਾਲ ਕੋਈ ਪ੍ਰਦੂਸ਼ਣ ਨਹੀਂ ਹੁੰਦਾ, ਤੇ ਫਿਰ ਉਹ ਕਮੇਟੀ ਇੱਥੋਂ ਦੀ ਗੱਲ ਕਰ ਲੇਗੀ।
ਤੇ ਇਸ ਕਰਕੇ ਸਾਡਾ ਕਹਿਣਾ ਇਹ ਹੈ ਕਿ ਵੀ ਕਿਤੇ ਇਹ ਨਾ ਹੋਵੇ ਕਿ ਵੀ ਹੁਣ ਇੱਕ ਫੈਕਟਰੀ ਬੰਦ ਕਰਾਈ ਹੈ, ਕੱਲ੍ਹ ਨੂੰ ਜਿਹੜੀ ਹੋਰ ਲਾ ਰਹੇ ਨੇ ਉਹ ਵੀ ਬੰਦ ਕਰਾਉਣੀਆਂ ਪੈਣ। ਇਸ ਕਰਕੇ ਇਹ ਜਿਹੜੀ ਫੈਕਟਰੀ ਹੈ, ਇਸ ਤੇ ਇਹ ਫਾਈਨਲ ਆਪਣਾ ਕਰ ਲਓ।
ਚੜੂਨੀ ਸਾਹਿਬ, ਇਸੇ ਤਰ੍ਹਾਂ ਪਹਿਲਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੀਰੇ ਦੇ ਵਿੱਚ ਜੋ ਫੈਕਟਰੀ ਲੱਗੀ ਸੀ, ਉਹ ਪਾਣੀ ਪ੍ਰਦੂਸ਼ਣ ਕਰਦੀ ਸੀ, ਬੰਦ ਕਰਵਾਈ ਗਈ, ਤੇ ਅੱਜ ਆਹ ਫੈਕਟਰੀ ਇਹ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਉਸੇ ਤਰੀਕੇ ਧਰਤੀ ਹੇਠਲਾ ਪਾਣੀ ਪ੍ਰਦੂਸ਼ਿਤ ਕਰ ਰਹੀ ਆ। 48 ਦਿਨ ਬੈਠਿਆਂ ਨੂੰ ਹੋ ਗਏ, ਕਿ ਲੱਗਦਾ ਕਾਰਵਾਈ ਕਿਉਂ ਨਹੀਂ ਹੋ ਰਹੀ?
ਦੇਖੋ, ਕਾਰਵਾਈ ਤੇ ਜਿਹੜੀ ਹੈ ਉੱਥੇ ਕਿਹੜਾ ਸੌਖੀ ਹੋ ਗਈ ਸੀ? ਕਾਰਵਾਈ ਤੇ ਇਸੇ ਤਰ੍ਹਾਂ ਹੁੰਦੀ ਹੈ, ਜਿਹੜਾ ਦਿੱਲੀ ਆਪਾਂ ਬੈਠੇ ਸੀ ਕਿਹੜਾ ਸੌਖੀ ਹੋ ਗਈ ਸੀ। ਪਰ ਇਹਦੇ ਨਾਲ ਨੁਕਸਾਨ ਕਿਹਦਾ ਹੋ ਰਿਹਾ? ਇਹਦੇ ਨਾਲ ਨੁਕਸਾਨ ਤੇ ਫੈਕਟਰੀ ਦਾ ਹੀ ਹੋ ਰਿਹਾ। ਜੇ 48 ਦਿਨ ਹੋ ਗਏ ਤੇ ਬੰਦ ਹੈ, ਤੇ ਅੱਗੇ ਕਿਹੜਾ ਚੱਲ ਜਾਣੀ ਹੈ? ਅੱਗੇ ਵੀ ਬੰਦ ਹੀ ਰਹਿਣੀ ਹੈ। ਤੇ ਚਲੇਗੀ ਤੇ ਤਾਂ ਜਦੋਂ ਕੋਈ ਬਹਿ ਕੇ ਕੋਈ ਫੈਸਲਾ ਹੋਏਗਾ, ਆਪਣੇ ਮਾਪਦੰਡ ਜਿਹੜਾ ਸਹੀ ਕਰਨਗੇ ਜਾਂ ਇਹ ਗਰੰਟੀ ਇਸ ਤਰ੍ਹਾਂ ਦੇਣਗੇ ਕਿ ਵੀ ਅੱਗੇ ਵਾਸਤੇ ਕੋਈ ਗੜਬੜ ਨਹੀਂ ਹੋਏਗੀ। ਹੋ ਸਕਦਾ ਕੋਈ ਮਿਕਸਿੰਗ ਕਰ ਰਹੇ ਹੋ, ਤੇ ਤਾਂ ਹੀ ਕੋਈ ਸੋਚਿਆ ਜਾ ਸਕਦਾ ਨਾ। ਤੇ ਇਸ ਤਰ੍ਹਾਂ ਜੇ ਕੋਈ ਧੱਕਾ ਕਰੇਗਾ, ਫਿਰ ਧੱਕਾ ਤੇ ਅਸੀਂ ਨਹੀਂ ਚੱਲਣ ਦੇਣਾ।
ਜੋ ਮੌਜੂਦਾ ਪੰਜਾਬ ਸਰਕਾਰ ਆ, ਉਹ ਇਸ ਕਰਕੇ ਬਣੀ ਸੀ ਕਿ ਅਸੀਂ ਸਿਹਤ ਸਹੂਲਤਾਂ ਲੈ ਕੇ ਆਵਾਂਗੇ, ਬਿਮਾਰੀਆਂ ਤੋਂ ਬਚਾਵਾਂਗੇ। ਇਹ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਬਿਮਾਰੀਆਂ ਨੇ, ਅੱਜ ਤਾਂ ਪਹਿਲਾਂ 1 ਕਿਲੋਮੀਟਰ ਪਾਸੇ ਬੈਠੇ ਸੀ ਪਿੰਡ 'ਚ, ਅੱਜ ਤਾਂ ਦਰਾਂ 'ਚ ਬੈਠੇ ਨੇ, ਬਿਮਾਰੀਆਂ ਵੱਧ ਲੱਗਣਗੀਆਂ, ਸਰਕਾਰ ਧਿਆਨ ਨਹੀਂ ਦੇ ਰਹੀ।
ਦੇਖੋ, ਇਹ ਤੇ ਜਿਹੜਾ ਸਰਕਾਰਾਂ ਆਪਣੇ ਹਿਸਾਬ ਨਾਲ ਹੀ ਚੱਲਦੀਆਂ ਨੇ, ਇਹ ਕੋਈ ਇੱਕ ਸਰਕਾਰ ਦੀ ਗੱਲ ਨਹੀਂ ਹੈ, ਸਾਰੀਆਂ ਸਰਕਾਰਾਂ ਦੇ ਇਹੀ ਹਾਲ ਹੈ। ਤੇ ਬਾਕੀ ਜਿਹੜਾ ਹੈ ਅਸੀਂ ਆਪਣੇ ਵੱਲੋਂ ਵੀ, ਆਪਣੇ ਸੰਗਠਨ ਵੱਲੋਂ ਵੀ ਤੇ ਜਿਹੜਾ ਹੈ ਉਹ ਲੈਟਰ ਲਿਖ ਰਹੇ ਹਾਂ ਸਰਕਾਰ ਨੂੰ, ਤੇ ਜਿਹੜੇ ਆ ਇੱਥੋਂ ਦਾ ਆਸ਼ਵਾਸਨ ਦੇ ਰਹੇ ਆ ਕਿ ਵੀ ਸਾਡੀ ਪੂਰੀ ਟੀਮ ਜਿਹੜੀ ਹੈ ਉਸ ਇੱਥੇ ਜਿਹੜਾ ਹੈ ਲੋੜ ਪਈ ਤੇ ਕੰਮ ਕਰੇਗੀ। ਗਰੇਵਾਲ ਜੀ ਬੈਠੇ ਨੇ, ਇੱਧਰ ਸਾਗਰ ਜੀ ਬੈਠੇ ਨੇ, ਸਾਡੇ ਪ੍ਰਧਾਨ ਜੀ ਬੈਠੇ ਨੇ, ਤੇ ਸਾਡੀ ਪੂਰੀ ਟੀਮ ਜਿਹੜੀ ਹੈ ਇਹਨਾਂ ਦੇ ਨਾਲ, ਸਾਡੀ ਲੋੜ ਪਏਗੀ ਅਸੀਂ ਵੀ ਹਰਿਆਣੇ ਤੋਂ ਆਵਾਂਗੇ।
ਤਾਂ ਤੁਹਾਡੀ ਜਥੇਬੰਦੀ ਭਾਰਤੀ ਕਿਸਾਨ ਚੜੂਨੀ ਜਥੇ ਦੇ ਵੱਲੋਂ ਕੀ ਐਲਾਨ ਕੀਤਾ ਜਾਂਦਾ ਕਿ ਜੇਕਰ ਇਸ ਤਰ੍ਹਾਂ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਕੋਈ ਧਰਨਾ ਪ੍ਰਦਰਸ਼ਨ ਸੜਕਾਂ ਤੇ ਉਤਰਿਆ ਪਵੇ?
ਅਸੀਂ ਐਲਾਨ ਕਰ ਚੁੱਕੇ ਹਾਂ ਕਿ ਅਗਵਾਈ ਤੇ ਇੱਥੋਂ ਦੀ ਕਮੇਟੀ ਕਰੇਗੀ। ਸਾਨੂੰ ਜਿਹੜਾ ਇੱਥੋਂ ਦੀ ਕਮੇਟੀ ਹੁਕਮ ਕਰੇਗੀ, ਅਸੀਂ ਕੋਈ ਕਬਜ਼ਾ ਨਹੀਂ ਕਰਦੇ ਕਿਤੇ ਜਾ ਕੇ, ਅਗਵਾਈ ਇੱਥੋਂ ਦੀ ਕਮੇਟੀ ਕਰੇਗੀ। ਸਾਡੀ ਜਿਹੜੀ ਲੋੜ ਪਏਗੀ, ਪੰਜਾਬ ਦੀ ਸਾਡੀ ਟੀਮ ਉਹ ਆਏਗੀ, ਸਾਡੀ ਲੋੜ ਪਏਗੀ ਅਸੀਂ ਵੀ ਆ ਕੇ ਨਾਲ ਬੈਠਾਂਗੇ।
ਪੰਜਾਬ ਦੀਆਂ ਬਾਕੀ ਜਥੇਬੰਦੀਆਂ ਨੂੰ ਵੀ ਕੋਈ ਅਪੀਲ ਕਰਨੀ ਚਾਹੋਗੇ?
ਨਹੀਂ, ਅਪੀਲ ਤੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਕਿਹੜਾ ਇਕੱਲਿਆਂ ਦਾ ਕੰਮ ਥੋੜ੍ਹਾ ਜਿਹੀ, ਤੇ ਕਾਮਨ ਕੰਮ, ਸਭ ਦਾ ਕੰਮ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਤਾਂ ਇੱਥੇ ਅੱਜ ਹਰਿਆਣੇ ਤੋਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਆਗੂ ਗੁਰਨਾਮ ਸਿੰਘ ਚੜੂਨੀ ਪਹੁੰਚੇ ਸੀ। ਉਹਨਾਂ ਦਾ ਕਹਿਣਾ ਕਿ ਅਸੀਂ ਹਰ ਹਾਲਤ ਦੇ ਵਿੱਚ ਇਸ ਪਿੰਡ ਦੇ ਨਾਲ ਆ, ਇਸ ਧਰਨੇ ਦੇ ਵਿੱਚ ਸਾਥ ਦਿੰਦੇ ਰਹਾਂਗੇ।